Sarwara Fabric ਵਿੱਚ ਸਵਾਗਤ ਹੈ ਤੁਹਾਡਾ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਸੂਟ ਲੈ ਕੇ ਆਏ ਹਾਂ ਸੇਲ ਦੇ ਵਿੱਚ। ਆਹ ਸੂਟ ਆਪਾਂ ਨੇ 1600 ਰੁਪਏ ਦੇ ਵਿੱਚ ਆਪਾਂ ਨੇ ਸੇਲ ਕੀਤਾ ਹੋਇਆ ਤੇ ਅੱਜ ਆਪਾਂ ਤੁਹਾਡੇ ਲਈ ਇਹੋ ਜਿਹਾ ਰੇਟ ਲੈ ਕੇ ਆਏ, ਤੁਸੀਂ ਖੁਦ ਹੈਰਾਨ ਹੋ ਜਾਓਗੇ ਦੇਖ ਕੇ। ਆਹ ਦੇਖੋ ਜੀ, ਪਹਿਲਾਂ ਤਾਂ ਦੇਖੋ ਪਿਓਰ ਕੋਟਨ ਦਾ ਸੂਟ ਹੈਗਾ ਜੀ, ਸੌਫਟ ਕੋਟਨ ਤੇ ਉੱਤੇ ਪਿਓਰ ਮਸਲੀਨ ਦਾ ਹੈਗਾ ਜੀ ਦੁਪੱਟਾ। ਦੇਖੋ ਜੀ, ਬਿਲਕੁਲ ਸੌਫਟ ਦੁਪੱਟਾ ਹੈਗਾ ਪਿਓਰ ਮਸਲੀਨ ਦਾ, ਖੁੱਲਾ ਡੁੱਲਾ ਸੌਫਟ। ਦੇਖੋ ਕਿੰਨਾ ਸੋਹਣਾ ਕਲਰ ਵੀ ਹੈਗਾ ਤੇ ਸੂਟ ਵੀ ਬਹੁਤ ਸੋਹਣਾ ਹੈਗਾ, ਬਿਲਕੁਲ ਸੌਫਟ। ਤੇ ਅੱਜ ਆਪਾਂ ਤੁਹਾਨੂੰ ਇਹਦਾ ਰੇਟ ਨਾ ਸਿਰਫ ਤੇ ਸਿਰਫ ਤੁਹਾਨੂੰ 1250 ਰੁਪਏ ਦੇ ਵਿੱਚ ਇਹ ਸੂਟ ਦੇਣ ਜਾ ਰਹੇ ਹਾਂ ਹੋਲਸੇਲ ਰੇਟ ਦੇ ਵਿੱਚ। ਇਹਦੇ ਕਲਰ ਵੇਖ ਲਓ, ਜਿਹੜੇ ਵੀ ਤੁਹਾਨੂੰ ਕਲਰ ਪਸੰਦ ਆਉਂਦੇ ਨੇ ਤੁਸੀਂ ਲੈ ਸਕਦੇ ਹੋ। ਸਿਰਫ ਤੇ ਸਿਰਫ 1250 ਦੇ ਵਿੱਚ, 1600 ਰੁਪਏ ਵਾਲਾ ਸੂਟ ਤੁਹਾਨੂੰ 1250 ਦੇ ਵਿੱਚ ਮਿਲਣ ਜਾ ਰਿਹਾ। ਇਹ ਸੇਲ ਲਾਈ ਆਪਾਂ ਨੇ ਕੋਟਨ ਦੇ ਸੂਟਾਂ ਤੇ। ਕੋਈ ਵੀ ਸੂਟ ਤੁਸੀਂ ਕੋਟਨ ਦਾ ਲਓਗੇ ਨਾ, ਤੁਹਾਨੂੰ ਇਸੇ ਤਰ੍ਹਾਂ 400 500 ਦਾ ਫਾਇਦਾ ਹੋਏਗਾ। ਤੁਸੀਂ ਆ ਕੇ ਸ਼ੋਪ 'ਤੇ ਲੈ ਜਾ ਸਕਦੇ ਹੋ ਤੇ ਜੇ ਤੁਸੀਂ ਵੀਡੀਓ ਦੇਖ ਕੇ ਔਨਲਾਈਨ ਮੰਗਾਉਣਾ ਚਾਹੁੰਦੇ ਹੋ ਤੇ ਔਨਲਾਈਨ ਵੀ ਮੰਗਵਾ ਸਕਦੇ ਹੋ। ਆਹ ਦੇਖੋ ਜੀ, ਜਿਵੇਂ ਵਿਆਹ ਸ਼ਾਦੀਆਂ ਆ ਰਹੀਆਂ ਨੇ, ਜਿਹੜੇ ਵੀ ਮੇਰੇ ਕਸਟਮਰ ਲੈਣਾ ਚਾਹੁੰਦੇ ਨੇ, ਇਹ ਸੂਟ ਬਹੁਤ ਸੋਹਣੇ ਨੇ ਜੀ। ਤੇ ਆਹ ਦੇਖੋ ਜੀ, ਇਹ ਤੁਹਾਨੂੰ ਪਤਾ ਹੀ ਹੈ ਕਿ ਅਜੇ ਗਰਮੀ ਗਈ ਨਹੀਂ ਹੈਗੀ। ਆਹ ਦੇਖੋ, ਆਪਾਂ ਤੁਹਾਨੂੰ ਬਹੁਤ ਸੋਹਣੇ ਰੇਟਾਂ ਦੇ ਵਿੱਚ ਇਹ ਸੂਟ ਦੇ ਰਹੇ ਹਾਂ, ਸਿਰਫ ਤੇ ਸਿਰਫ 1250 ਦੇ ਵਿੱਚ। ਤੇ ਇਹ 1600 ਵਾਲਾ ਸੂਟ ਹੈਗਾ ਤੇ ਆਪਾਂ 1250 ਦੇ ਵਿੱਚ ਇਹ ਸੂਟ ਤੁਹਾਨੂੰ ਸੇਲ ਦੇ ਵਿੱਚ ਦੇ ਰਹੇ ਹਾਂ। ਆਹ ਦੇਖੋ ਜੀ, ਬਹੁਤ ਸੋਹਣੇ ਕਲਰ ਤੇ ਪ੍ਰਿੰਟ ਹੈਗੇ ਨੇ ਇਹਦਾ। ਸੂਟ ਦੇਖੋ ਕਿੰਨਾ ਸੋਹਣਾ ਹੈਗਾ ਜੀ ਤੇ ਕੱਪੜਾ ਇੱਕ ਨੰਬਰ ਹੈਗਾ ਜੀ। ਸਾਰੇ ਸੂਟ ਬਹੁਤ ਸੋਹਣੇ ਨੇ ਤੇ ਕੁਆਲਿਟੀ ਵੀ ਇੱਕ ਨੰਬਰ ਹੈਗੀ, ਪਿਓਰ ਕੋਟਨ ਦੇ ਵਿੱਚ ਹੈਗੇ ਨੇ ਇਹ ਸੂਟ। ਤੇ ਜਿਨ੍ਹਾਂ ਨੂੰ ਲੈਣੇ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਨੇ ਤੇ ਆਪਣਾ ਆਰਡਰ ਬੁੱਕ ਕਰਾ ਸਕਦੇ ਨੇ ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਆਹ ਦੇਖੋ ਜੀ, ਕਿੰਨੇ ਸੋਹਣੇ ਸੂਟ ਨੇ, ਆਹ ਦੇਖੋ। ਤੇ ਸ਼ੋਪ 'ਤੇ ਆ ਕੇ ਲੈ ਜਾਣਾ, ਤੁਸੀਂ ਸ਼ੋਪ 'ਤੇ ਆ ਕੇ ਲੈ ਜਾ ਸਕਦੇ ਹੋ ਤੇ ਤੁਸੀਂ ਜੇ ਔਨਲਾਈਨ ਮੰਗਵਾਉਣਾ, ਆਪਾਂ ਔਨਲਾਈਨ ਵੀ ਤੁਹਾਨੂੰ ਭੇਜ ਦਾਂਗੇ। ਤੇ ਸੂਟ ਸਾਰੇ ਹੀ ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰਾ ਸਕਦੇ ਨੇ ਜੀ। ਧੰਨਵਾਦ।